ਉਹ ਭਾਵੇਂ ਮੰਡੀ 'ਚ ਇਹ ਪਾਣੀ ਪੀਣਗੇ? ਮੈਂ ਕਿਹਾ ਯਾਰ ਕਮਾਲ ਹੋ ਗਈ ਯਾਰ, ਤੁਸੀਂ ਇਹ ਟੈਂਕ ਨੂੰ 5-7 ਦਿਨ ਪਹਿਲਾਂ ਧੋ ਕੇ ਤੇ ਚੰਗੀ ਤਰ੍ਹਾਂ ਇਹ ਟੂਟੀਆਂ ਠਾਟੀਆਂ ਖੋਲ ਕੇ, ਇਹ ਜੋ ਰੇਤਾ ਕੱਢ ਕੇ, ਫਿਲਟਰ 'ਚੋਂ ਰੇਤਾ ਕੱਢ ਕੇ ਫੇਰ ਲਾਓ ਯਾਰ ਪਤੰਦਰੋ।
ਪੰਜਾਬ ਸਰਕਾਰ ਦੇ ਬੜੇ ਵੱਡੇ ਦਾਅਵੇ ਸੀਗੇ, ਉਹ ਦਾਅਵਿਆਂ ਦੀ ਪੋਲ Sardulgarh ਦੇ ਵਿੱਚ ਵੀ ਖੁੱਲ ਰਹੀ ਹੈ। ਨਾ ਤਾਂ ਜਿਹੜੇ ਜ਼ਿਮੀਂਦਾਰ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਲਈ ਕੋਈ ਪੀਣ ਦਾ ਪਾਣੀ, ਨਾ ਕੁਝ ਹੋਰ ਵਿਵਸਥਾ।
ਕਿਹੜੀਆਂ ਰੋਟੀਆਂ ਪਕਾਉਣ ਵਾਲੀ ਮਾਂ ਇੱਥੇ? ਕੁਛ ਹੈ ਤਾਂ ਕੁਛ ਨਹੀਂ ਕੋਈ ਪੱਲੇ ਤਾਂ ਵੀ ਆਖਰ ਨੂੰ ਪਾਣੀ ਪੀਣ ਵਾਲਾ ਵੀ ਹੈ ਨਹੀਂ ਕਿਸਾਨਾਂ ਨੂੰ। ਫਿਰ ਮਤਲਬ ਰੁਲਦਿਆਂ ਕੋਈ ਇੱਦਾਂ ਸ਼ੈੱਡ ਵੀ ਹੈ ਨਹੀਂ ਉੱਤੇ, ਉਹਦੇ ਵੀ ਮੀਂਹ ਆਵੇ ਤਾਂ ਕਣਕ ਵੀ ਰੁੜ ਜੂਗੀ ਮੀਂਹ ਨਾਲ, ਤੇ ਪਾਣੀ ਪੀਣ ਨੂੰ ਵੀ ਨਹੀਂ ਕਿਸਾਨਾਂ ਨੂੰ ਇੱਥੇ। ਤੇ ਪਰ ਜਿਹੜੀ ਗੱਲ ਦੀ ਕਿਸਾਨਾਂ ਨਾਲ ਵਾਅਦਾ ਕਰਿਆ ਉਹ ਤਾਂ ਪੂਰੇ ਉਤਰੋ। ਕਿਤੇ ਵੀ ਕਿਸਾਨ ਝੋਨਾ ਵੇਚਣ ਆਉਂਦਾ ਹੈ, ਕਣਕ ਲੈ ਕੇ ਆਉਂਦਾ ਹੈ, ਉਹਨੂੰ ਉੱਥੇ ਇੱਕ ਰਾਤ ਵੀ ਨਾ ਲੱਗੇ, ਅਸੀਂ ਤਾਂ ਕਹਿੰਦੇ ਹਾਂ।
ਇੱਕ ਵਾਰੀ ਮੈਂ ਤੁਹਾਨੂੰ Sardulgarh ਦੀ ਮੰਡੀ ਦੇ ਹਾਲਾਤ ਦਿਖਾਵਾਂਗਾ ਕਿ ਇਹ ਕਣਕ ਜਿਹੜੀ ਹੈ ਬੋਰੀਆਂ ਦੇ ਵਿੱਚ ਭਰੀ ਹੋਈ ਜਾਂ ਬਾਹਰ ਜਿਹੜਾ ਤੋਲ ਲੱਗ ਰਿਹਾ ਉਹ ਇਸ ਤਰੀਕੇ ਨਾਲ ਪਈ ਹੋਈ ਹੈ, ਰੱਬ ਦੇ ਆਸਰੇ ਪਈ ਹੋਈ ਹੈ।
ਬਲਕਿ ਹੁਣ ਕੀ ਕਰਨਾ, 10 ਦਿਨ ਪਹਿਲਾਂ ਕਰੇ ਜੀ। ਕਣਕ ਦਾ ਤਾਂ ਪਤਾ ਹੀ ਹੈ ਵੀ ਵਿਸਾਖ ਚੜ ਗਿਆ, ਵਿਸਾਖੀ ਤੋਂ ਪਹਿਲਾਂ ਪਹਿਲਾਂ ਕਣਕ ਤੋਂ ਪਹਿਲਾਂ ਪਹਿਲਾਂ 10 ਦਿਨ ਪਹਿਲਾਂ ਕਰੋ ਇੰਤਜ਼ਾਮ, ਸ਼ੈੱਡ ਦਾ ਕਰੋ। ਅਗਲੇ ਦੀ ਸੁੱਕੀ ਕਣਕ ਹੁੰਦੀ ਹੈ, ਅੱਜ ਕੱਲ੍ਹ ਸੁੱਕੀ ਹੋਈ ਹੈ, ਉਹਨੂੰ ਪਾਸ ਹੋ ਕੇ ਬੋਰੀਆਂ ਬਾਰਦਾਨੇ 'ਚ ਭਰ ਕੇ ਉਹ ਚੱਕੀ ਜਾਵੇ। ਆ ਹੁਣ ਮੈਂ ਦੇਖੀ ਨਾ ਸਾਰੇ ਥੜ ਭਰੇ ਪਏ ਨੇ, ਕਿਤੇ ਬੋਰੀ ਕੱਢਣ ਨੂੰ ਥਾਂ ਨਹੀਂ, ਕਹਿੰਦੇ ਤੋਲਣ ਨੂੰ ਥਾਂ ਹੀ ਨਹੀਂ ਕਿਤੇ, ਮਤਲਬ ਸਾਰੇ ਗੱਟੇ ਭਰੇ ਪਏ ਨੇ। ਜਿਹੜੀ ਖੁੱਲੀ ਪਈ ਹੈ ਉਹ ਖੁੱਲੀ ਪਈ ਹੈ, ਜਿਹੜੀ ਵੱਜੀ ਪਈ ਉਹ ਵੱਜੀ ਪਈ ਹੈ। 3 ਦਿਨ ਹੋ ਗਏ ਇਹਨਾਂ ਨੂੰ, ਮੈਂ ਜ਼ਿਮੀਂਦਾਰ ਹੁਣੀ ਦੱਸੀ ਜਾਂਦੇ ਨੇ ਬੈਠੇ, ਕਹਿੰਦੇ 3 ਦਿਨ ਹੋ ਗਏ, ਪਰਸੋਂ ਦੀ ਵੱਢੀ ਹੈ, ਪਰਸੋਂ ਦੇ ਆਏ ਹਾਂ ਅਸੀਂ। ਲੈ ਦੱਸੋ ਪਰਸੋਂ ਦੇ ਇੱਥੇ ਕਿਹੜਾ ਗਾਹਾਂ ਮਾਂ ਨੇ ਪੱਖਾ ਲਿਆ ਕੇ ਰੱਖਿਆ। ਮੈਂ ਇੱਕ ਪਿੱਛੇ ਸੂਏ ਤੇ ਖੜਾ ਸੀਗਾ, ਉੱਥੇ ਪਾਣੀ ਪਰ ਭਰੀ ਜਾਂਦੇ ਸੀਗੇ। ਮੈਂ ਕਿਹਾ ਯਾਰ ਮੈਂ ਹੱਥ ਧੋਣੇ ਨੇ ਮਾੜੇ ਜੇ, ਤੇ ਜੇ ਟੂਟੀਆਂ ਚਲਾ ਦਿਓ। ਤੇ ਉਹ ਕਹਿੰਦੇ ਬਾਪੂ ਤੂੰ ਹੱਥ ਧੋ ਲੈ। ਤੇ ਜਦੋਂ ਮੈਂ ਪਾਣੀ ਟੂਟੀ ਛੱਡੀ ਤੇ ਪਾਣੀ ਭਾਵੇਂ ਦਾ ਕੱਲਾ ਰੇਤਾ ਹੀ ਪਾਣੀ ਆਵੇ ਵਿੱਚ ਆਵੇ। ਮੈਂ ਕਿਹਾ ਮੈਂ ਕਿੱਥੇ ਲੈ ਕੇ ਜਾਂਦੇ ਹੋ? ਕਹਿੰਦੇ ਇਹ ਮੰਡੀ 'ਚ ਲੈ ਕੇ ਜਾਂਦੇ ਹਾਂ। ਨਾ ਇੱਥੇ ਕੋਈ ਨਹੀਂ, ਨਾ ਫੋਟੋ ਲਿਆ ਗਿਆ, ਨਾ ਕੋਈ ਕਿਸਾਨ ਬਨਾਲੀ ਵਾਲਾ ਆਇਆ, ਤੇ ਕੋਈ ਮਤਲਬ ਆਪਦੀਆਂ ਵੋਟਾਂ 'ਚ ਹੀ ਪਹਿਲਾਂ ਫਿਰ ਦੁਬਾਰੇ ਫੇਰ ਗੱਲਾਂ ਕਰਦੇ ਆ, ਉਧਰ ਹੀ ਉਲਝੇ ਫਿਰਦੇ ਨੇ।
ਫੋਟੋਆਂ ਲਈ ਵੀ ਨਹੀਂ ਆ ਰਿਹਾ ਕੋਈ? ਤਾਂ ਹਾਲਾਤ ਠੀਕ ਨੇ ਮੰਡੀ ਦੇ?
ਨਹੀਂ ਜੀ, ਮਾੜੇ ਹੀ ਹੈ, ਪਾਣੀ ਪੀਣ ਨੂੰ ਨਹੀਂ ਹੈਗਾ। ਮੈਂ ਤਾਂ ਆਪ ਪੈਸੇ ਮਰੀ ਜਾਂਦਾ ਜੀ।
ਅੱਛਾ, ਤੇ ਪਾਣੀ ਦੀ ਕਮੀ ਆ, ਹੋਰ ਚੀਜ਼ਾਂ, ਜੇ ਮੀਂਹ ਪੈਣ ਲੱਗ ਗਿਆ ਫਿਰ ਉਹਦਾ ਕੀ ਪ੍ਰਬੰਧ ਹੈ?
ਹੋਰ।
ਫਿਰ ਐਵੇਂ ਭੇਜਦਾ ਰਹਿੰਦਾ ਸਾਰਾ?
ਕੋਈ ਪ੍ਰਬੰਧ ਨਹੀਂ, ਤਰਪਾਲਾਂ ਹੁੰਦੀਆਂ, ਜ਼ਿਮੀਂਦਾਰ ਆਪਦਾ ਘਰੋਂ ਘਰੀ ਲਿਆਉਂਦੇ ਆ ਤੇ ਕੋਈ ਆੜ੍ਹਤੀ ਦੇ ਦਿੰਦੇ ਤਰਪਾਲਾਂ, ਮਾੜਾ ਮੋਟਾ ਟਿਕਾ ਕਰ ਦਿੰਦੇ, ਹੋਰ ਕੀ ਹੋਣਾ।
ਸਰਕਾਰ ਵੱਲੋਂ ਕੋਈ ਮਦਦ ਹੋ ਰਹੀ ਹੈ? ਇੱਥੇ ਆ ਕੇ ਕੋਈ MLA ਸਾਹਿਬਾਨ ਮਿਲਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ, ਵੀ ਤੁਹਾਨੂੰ ਅਸੀਂ ਪਾਣੀ ਦਿੰਦੇ ਹਾਂ, ਜਿਵੇਂ ਪਾਣੀ ਦੀ ਕਮੀ ਆ, ਮੀਂਹ ਪੈਂਦਾ ਤਾਂ ਉਹ ਚੀਜ਼ਾਂ ਆਉਂਦੇ ਆ ਇੱਥੇ, ਕਹਿੰਦੇ ਆ ਤੁਹਾਨੂੰ ਕਿ ਅਸੀਂ ਨਾਲ ਖੜੇ ਹੋਏ ਹਾਂ?
ਬਸ ਖੜਨਾ ਕਿਸੇ ਨੇ, ਮਾਰਕੀਟ ਵਾਲੇ ਕਹਿ ਜਾਂਦੇ ਬਸ, ਉਦੋਂ ਬਾਅਦ ਕਿਸੇ ਨੇ ਆਉਣਾ, ਕੋਈ ਨਹੀਂ ਆਉਂਦਾ ਮਗਰੋਂ।
ਪੰਜਾਬ ਸਰਕਾਰ ਦੇ ਬੜੇ ਵੱਡੇ ਦਾਅਵੇ ਸੀਗੇ, ਉਹ ਦਾਅਵਿਆਂ ਦੀ ਪੋਲ Sardulgarh ਦੇ ਵਿੱਚ ਵੀ ਖੁੱਲ ਰਹੀ ਹੈ। ਨਾ ਤਾਂ ਜਿਹੜੇ ਜ਼ਿਮੀਂਦਾਰ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਲਈ ਕੋਈ ਪੀਣ ਦਾ ਪਾਣੀ, ਨਾ ਕੁਝ ਹੋਰ ਵਿਵਸਥਾ, ਨਾ ਬੈਠਣ ਦੇ ਲਈ ਕੋਈ ਅਜਿਹੀਆਂ ਥਾਵਾਂ ਨਹੀਂ ਬਣਾਈਆਂ ਗਈਆਂ ਜਿੱਥੇ ਜ਼ਿਮੀਂਦਾਰ ਆ ਕੇ ਬੈਠ ਸਕੇ। ਇੱਕ ਵਾਰੀ ਮੈਂ ਤੁਹਾਨੂੰ Sardulgarh ਦੀ ਮੰਡੀ ਦੇ ਹਾਲਾਤ ਦਿਖਾਵਾਂਗਾ ਕਿ ਇਹ ਕਣਕ ਜਿਹੜੀ ਹੈ ਬੋਰੀਆਂ ਦੇ ਵਿੱਚ ਭਰੀ ਹੋਈ ਜਾਂ ਬਾਹਰ ਜਿਹੜਾ ਤੋਲ ਲੱਗ ਰਿਹਾ ਉਹ ਇਸ ਤਰੀਕੇ ਨਾਲ ਪਈ ਹੋਈ ਹੈ, ਰੱਬ ਦੇ ਆਸਰੇ ਪਈ ਹੋਈ ਹੈ। ਨਾ ਤੇ ਇਹਨਾਂ ਦਾ ਕੋਈ ਵਾਲੀ ਵਾਰਸ ਬਣ ਰਿਹਾ, ਕਿਉਂਕਿ ਜੇ ਮੀਂਹ ਪੈਣ ਲੱਗ ਗਿਆ, ਜੇ ਕਣਕ ਖਰਾਬ ਹੋ ਗਈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੈ ਕਿ ਉਸ ਦਾ? ਕਿਉਂਕਿ ਪਹਿਲਾਂ ਅਗਰ ਜੇ ਪਿੱਛੇ ਥੋੜ੍ਹਾ ਜਿਹਾ ਸਮਾਂ ਜਾਈਏ, ਝੋਨੇ ਦੀ ਫਸਲ ਖਰਾਬ ਹੋਈ, ਉਸ ਦਾ ਮੁਆਵਜ਼ਾ ਕਿਹਾ ਗਿਆ ਕਿ ਅਸੀਂ ਹਜ਼ਾਰਾਂ ਦੇ ਵਿੱਚ ਦੇਵਾਂਗੇ, ਹਜ਼ਾਰਾਂ ਦੇ ਵਿੱਚ ਦਿੱਤਾ ਗਿਆ ਸਿਰਫ 5-5, 6-6 ਹਜ਼ਾਰ ਰੁਪਈਆ। ਉਸ ਤੋਂ ਜ਼ਿਮੀਂਦਾਰ ਸੰਤੁਸ਼ਟ ਨਹੀਂ ਹੋਏ ਕਿ ਇੰਨੇ ਕੁ ਰੁਪਈਆ ਨਾਲ ਕੀ ਹੋਏਗਾ ਕਿ ਜਿਹੜਾ ਨੁਕਸਾਨ ਜਿਹੜਾ ਸਾਡਾ 17 ਤੋਂ 18 ਹਜ਼ਾਰ ਦੇ ਨੇੜੇ ਤੇੜੇ ਹੋਇਆ। ਤਾਂ ਅਸੀਂ ਇੱਥੇ ਗੱਲਬਾਤ ਕਰਾਂਗੇ, ਬਹੁਤ ਸਾਰੇ ਕਿਸਾਨ ਆਪਣੀ ਕਣਕ ਲੈ ਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ
ਬਾਬਾ ਜੀ, ਜਿਵੇਂ ਖੁੱਲੇ ਅਸਮਾਨ ਥੱਲੇ ਐ ਕਣਕ ਪਈ ਹੋਈ ਆ, ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਤਾਂ ਬੜੇ ਵੱਡੇ ਦਾਅਵੇ ਕਰਦੀ ਸੀ ਕਿ ਅਸੀਂ ਨਾਲ ਖੜੇ ਹੋਏ ਆ, ਨਾ ਪਾਣੀ ਪੀਣ ਵਾਸਤੇ ਆ ਇੱਥੇ ਕੋਈ ਪ੍ਰਬੰਧ ਨਹੀਂ ਹੈਗੇ?
ਕੋਈ ਪ੍ਰਬੰਧ ਨਹੀਂ ਜੀ ਕਿਸਾਨਾਂ ਨੂੰ। ਫਿਰ ਮਤਲਬ ਰੁਲਦਿਆਂ ਕੋਈ ਇੱਦਾਂ ਸ਼ੈੱਡ ਵੀ ਹੈ ਨਹੀਂ ਉੱਤੇ, ਉਹਦੇ ਵੀ ਮੀਂਹ ਆਵੇ ਤਾਂ ਕਣਕ ਵੀ ਰੁੜ ਜੂਗੀ ਮੀਂਹ ਨਾਲ, ਤੇ ਪਾਣੀ ਪੀਣ ਨੂੰ ਵੀ ਨਹੀਂ ਕਿਸਾਨਾਂ ਨੂੰ ਇੱਥੇ। ਸਾਰਾ ਮਤਲਬ ਸਰਕਾਰ ਨੂੰ ਇੰਤਜ਼ਾਮ ਕਰਨਾ ਪੈਣਾ ਚਾਹੀਦਾ। ਤੇ ਬਲਕਿ ਹੁਣ ਕੀ ਕਰਨਾ, 10 ਦਿਨ ਪਹਿਲਾਂ ਕਰੇ ਜੀ। ਕਣਕ ਦਾ ਤਾਂ ਪਤਾ ਹੀ ਹੈ ਵੀ ਵਿਸਾਖ ਚੜ੍ਹ ਗਿਆ, ਵਿਸਾਖੀ ਤੋਂ ਪਹਿਲਾਂ ਪਹਿਲਾਂ ਕਣਕ ਤੋਂ ਪਹਿਲਾਂ ਪਹਿਲਾਂ 10 ਦਿਨ ਪਹਿਲਾਂ ਕਰੋ ਇੰਤਜ਼ਾਮ, ਸ਼ੈੱਡ ਦਾ ਕਰੋ, ਪਾਣੀ ਦਾ ਕਰੋ, ਟੂਟੀਆਂ ਨੂੰ ਸਮਾਰੋ। ਤੇ ਕੋਈ ਹੋਰ ਵੀ ਹੈ ਮਤਲਬ ਜਿਹੜਾ ਕੋਈ ਸਰਕਾਰੀ ਸਹਾਇਤਾ ਹੈ ਉਹਨਾਂ ਨੂੰ ਜਾਂ ਬਾਰਦਾਨਾ ਭੇਜਣਾ ਉਹ ਵੀ ਤਿਆਰ ਰੱਖੋ। ਤੇ ਬਾਕੀ ਜਿਹੜਾ ਤੁਹਾਡਾ ਬੰਦਾ ਪਾਸ ਕਰਦਾ ਉਹ ਵੀ ਨਾਲ ਭੇਜੋ। ਅਗਲੇ ਦੀ ਸੁੱਕੀ ਕਣਕ ਹੁੰਦੀ ਅੱਜ ਕੱਲ੍ਹ ਸੁੱਕੀ ਹੋਈ ਹੈ, ਉਹਨੂੰ ਪਾਸ ਹੋ ਕੇ ਬੋਰੀਆਂ ਬਾਰਦਾਨੇ 'ਚ ਭਰ ਕੇ ਉਹ ਚੱਕੀ ਜਾਵੇ। ਆ ਹੁਣ ਮੈਂ ਦੇਖੀ ਨਾ ਸਾਰੇ ਥੜ ਭਰੇ ਪਏ ਨੇ, ਕਿਤੇ ਬੋਰੀ ਕੱਢਣ ਨੂੰ ਥਾਂ ਨਹੀਂ। ਤੇ ਉਹ ਸਾਰਾ ਇਹ ਮਤਲਬ ਆ ਜ਼ਿਮੀਂਦਾਰ ਹੁਣ ਮੈਨੂੰ ਗੱਲਾਂ ਕਰਦੇ ਸੀ ਜ਼ਿਮੀਂਦਾਰਾਂ ਨਾਲ ਅਸੀਂ, ਕਹਿੰਦੇ ਤੋਲਣ ਨੂੰ ਥਾਂ ਹੀ ਨਹੀਂ ਕਿਤੇ, ਮਤਲਬ ਸਾਰੇ ਗੱਟੇ ਭਰੇ ਪਏ ਨੇ। ਜਿਹੜੀ ਖੁੱਲੀ ਪਈ ਹੈ ਉਹ ਖੁੱਲੀ ਪਈ ਹੈ, ਜਿਹੜੀ ਵੱਜੀ ਪਈ ਉਹ ਵੱਜੀ ਪਈ ਹੈ। ਤੇ ਮਤਲਬ ਉੱਥੇ ਸਰਕਲ ਚੱਲਦਾ ਨਹੀਂ ਕੋਈ, ਨਾ ਤਾਂ ਤੁਲਦੀ ਹੈ ਨਾ ਉਹ ਮਤਲਬ ਚੱਕੀ ਦੀ ਹੈ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਦਾਅਵੇ ਸੀਗੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਉਹਨਾਂ ਨੂੰ ਹਰ ਇੱਕ ਚੀਜ਼ ਦੇ ਮੁਸ਼ਕਲ ਦੇ ਵਿੱਚ ਖੜੇ ਹੋਏ ਆ, ਕੀ ਲੱਗਦਾ ਕਿ ਅੱਜ ਮੁਸ਼ਕਲਾਂ ਭੁੱਲ ਗਈਆਂ ਸਰਕਾਰ, ਇੱਥੋਂ ਦੀ ਕੋਲ ਦੀ ਲੰਘ ਜਾਂਦੇ ਨੇ ਜ਼ਿਮੀਂਦਾਰ ਤਾਂ ਧੁੱਪ 'ਚ, ਖੇਤ 'ਚ ਵੀ ਧੁੱਪ 'ਚ, ਇੱਥੇ ਵੀ ਧੁੱਪ 'ਚ?
ਹਾਂ, ਉਹਦਾ ਗੱਲ ਮੰਨ ਸਹੀ, ਤੁਹਾਡੀ ਗੱਲ ਮੰਨੀ ਵੀ ਕਿਸਾਨ ਤਾਂ ਜਦੋਂ ਕੋਈ ਸਰਕਾਰ ਆਉਂਦੀ ਆ ਬਾਅਦ 'ਚ ਤਾਂ ਇਹੀ ਕਰਦੇ ਵੀ ਕਿਸਾਨਾਂ ਦੇ ਨਾਲ ਰਵਾਂਗੇ, ਬਾਅਦ ਚ ਇੰਡੈਕਟ ਨਹੀਂ ਦਿੰਦੀ ਨਾ ਆਪਦੇ ਕੰਮਾਂ 'ਚ ਤੇ ਆਪਦੀ ਸਿੰਡੋਹਟੀ ਦੇ ਵਿੱਚ ਵੋਟਾਂ ਦੇ ਵਿੱਚ ਰੁੱਝ ਜਾਂਦੇ ਨੇ, ਵੋਟਾਂ ਇੱਧਰ ਆ ਗਈਆਂ ਉੱਧਰ ਆ ਗਈਆਂ। ਤੇ ਪਰ ਜਿਹੜੀ ਗੱਲ ਤੇ ਕਿਸਾਨਾਂ ਨਾਲ ਵਾਅਦਾ ਕਰਿਆ ਉਹ ਤਾਂ ਪੂਰੇ ਉਤਰੋ। ਕਿਤੇ ਵੀ ਕਿਸਾਨ ਝੋਨਾ ਵੇਚਣ ਆਉਂਦਾ ਹੈ, ਕਣਕ ਲੈ ਕੇ ਆਉਂਦਾ ਹੈ, ਉਹਨੂੰ ਉੱਥੇ ਇੱਕ ਰਾਤ ਵੀ ਨਾ ਲੱਗੇ। ਅਸੀਂ ਤਾਂ ਕਹਿੰਦੇ ਹਾਂ ਵੀ ਉਹਦਾ ਸ਼ਾਮ ਤੜਕਿਓਂ ਲਿਆਵੇ, ਸ਼ਾਮ ਨੂੰ ਉਹਦਾ ਮਤਲਬ ਕਲੀਅਰ ਹੋ ਕੇ ਤੇ ਉਹ ਘਰ ਨੂੰ ਜਾਵੇ। ਇੱਥੇ ਮੱਛਰ ਕਿਹੜਾ ਇੱਥੇ ਪੱਖਾ ਲਿਆਊਗਾ, ਕਿਹੜਾ ਇੱਥੇ ਰੋਟੀਆਂ ਆਉਂਦੀਆਂ ਨੇ। ਤੇ
ਉਹ ਤਾਂ ਕਹਿੰਦੇ ਕਿ ਸਾਡੇ ਬਜ਼ੁਰਗਾਂ ਨੂੰ ਅਸੀਂ ਮੰਡੀਆਂ 'ਚ ਨਹੀਂ ਬਹਿਣ ਦੇਵਾਂਗੇ, ਨਾਲ ਦੀ ਨਾਲ ਤੋਲ ਹੋਏਗਾ, ਨਾਲ ਦੀ ਨਾਲ ਪਹੁੰਚੇਗਾ। ਤੁਸੀਂ ਤਾਂ ਇੱਥੇ ਦਿਨ ਰਾਤ ਮੱਛਰ 'ਚ ਬਹਿ ਰਹੇ ਹੋ ਫਿਰ।
ਨਹੀਂ, 3 ਦਿਨ ਹੋ ਗਏ ਇਹਨਾਂ ਨੂੰ, ਮੈਂ ਜ਼ਿਮੀਂਦਾਰ ਹੁਣੀ ਦੱਸੀ ਜਾਂਦੇ ਨੇ ਬੈਠੇ, ਕਹਿੰਦੇ 3 ਦਿਨ ਹੋ ਗਏ, ਪਰਸੋਂ ਦੀ ਵੱਢੀ ਹੈ, ਪਰਸੋਂ ਦੇ ਆਏ ਹਾਂ ਅਸੀਂ। ਲੈ ਦੱਸੋ, ਪਰਸੋਂ ਦੇ ਇੱਥੇ ਕਿਹੜਾ ਗਾਹਾਂ ਮਾਂ ਨੇ ਪੱਖਾ ਲਿਆ ਕੇ ਰੱਖਿਆ, ਕਿਹੜੀਆਂ ਰੋਟੀਆਂ ਪਕਾਉਣ ਵਾਲੀ ਮਾਂ ਹੈ ਇੱਥੇ? ਕੁਛ ਹੈ ਤਾਂ ਕੁਛ ਨਹੀਂ ਕੋਈ ਪੱਲੇ ਤਾਂ ਵੀ ਆਖਰ ਨੂੰ ਪਾਣੀ ਪੀਣ ਵਾਲਾ ਵੀ ਹੈ ਨਹੀਂ। ਮੈਂ ਇੱਕ ਪਿੱਛੇ ਸੂਏ ਤੇ ਖੜਾ ਸੀਗਾ, ਉੱਥੇ ਪਾਣੀ ਪਰ ਭਰੀ ਜਾਂਦੇ ਸੀਗੇ। ਮੈਂ ਕਿਹਾ ਯਾਰ ਮੈਂ ਹੱਥ ਧੋਣੇ ਨੇ ਮਾੜੇ ਜੇ, ਤੇ ਜੇ ਟੂਟੀ ਆ ਚਲਾ ਦਿਓ। ਤੇ ਉਹ ਕਹਿੰਦੇ ਬਾਪੂ ਤੂੰ ਹੱਥ ਧੋ ਲੈ। ਤੇ ਜਦੋਂ ਮੈਂ ਪਾਣੀ ਟੂਟੀ ਛੱਡੀ ਤੇ ਪਾਣੀ ਭਾਵੇਂ ਦਾ ਕੱਲਾ ਰੇਤਾ ਹੀ ਪਾਣੀ ਆਵੇ ਵਿੱਚ ਆਵੇ।
ਹੂੰ
ਮੈਂ ਕਿਹਾ ਮੈਂ ਕਿੱਥੇ ਲੈ ਕੇ ਜਾਂਦੇ ਹੋ? ਕਹਿੰਦੇ ਇਹ ਮੰਡੀ 'ਚ ਲੈ ਕੇ ਜਾਂਦੇ ਆ।
ਹੂੰ
ਉਹ ਭਾਵੇਂ ਦਾ ਮੰਡੀ 'ਚ ਇਹ ਪਾਣੀ ਪੀਣਗੇ? ਮੈਂ ਕਿਹਾ ਯਾਰ ਕਮਾਲ ਹੋ ਗਈ ਯਾਰ, ਤੁਸੀਂ ਇਹ ਟੈਂਕ ਨੂੰ 5-7 ਦਿਨ ਪਹਿਲਾਂ ਧੋ ਕੇ ਤੇ ਚੰਗੀ ਤਰ੍ਹਾਂ ਇਹ ਟੂਟੀਆਂ ਠਾਟੀਆਂ ਖੋਲ੍ਹ ਕੇ ਇਹ ਜੋ ਰੇਤਾ ਕੱਢ ਕੇ ਫਿਲਟਰ 'ਚੋਂ ਰੇਤਾ ਕੱਢ ਕੇ ਫੇਰ ਲਾਓ ਯਾਰ ਪਤੰਦਰੋ।
ਹੂੰ ਹੂੰ
ਤੇ ਤੁਸੀਂ ਫਿਰ ਇਹ ਕੋਈ ਕਹਾ ਪਸ਼ੂ ਨੇ ਤਾਂ ਨਹੀਂ ਪੀਣਾ, ਆਖਰ ਨੂੰ ਬੰਦਿਆਂ ਨੇ ਪੀਣਾ।
ਹੂੰ ਬਿਲਕੁਲ।
ਤੇ ਫਿਰ ਮਤਲਬ ਉਹਨਾਂ ਨੇ ਕਹਿੰਦੇ ਵੀ ਗੱਲ ਤਾਂ ਠੀਕ ਹੈ ਤੇਰੀ ਗੱਲ, ਤੇ ਅਸੀਂ ਮੰਡੀ 'ਚ ਪਾਣੀ ਲਿਆਵਾਂ, ਮੰਡੀ 'ਚ ਪਾਣੀ ਲਿਆਉਂਗਾ ਸੋਧ ਕੇ ਤਾਂ ਲਿਆਓ, ਤੇ ਬਾਕੀ ਤੁਸੀਂ ਸੂਏ ਤੋਂ ਭਰੀ ਜਾਂਦੇ ਹੋ, ਤੁਸੀਂ ਕਿਸੇ ਬਾਰਡਰ ਬਾਸ 'ਚੋਂ ਪਾਣੀ ਲੈ ਕੇ ਜਾਓ, ਜਿੱਥੇ ਸੋਧਿਆ ਹੋਇਆ ਪਾਣੀ ਹੈ ਉੱਥੋਂ ਭਰੋ, ਫਿਰ ਜ਼ਿਮੀਂਦਾਰ ਨੂੰ ਦਿਓ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ।
ਆਹ ਹੁਣ ਪਾਣੀ ਦੇ ਵਿੱਚ ਤਾਂ ਕਿੰਨੀਆਂ ਤਾਂ ਬਿਮਾਰੀਆਂ ਆਉਂਦੀਆਂ, ਜਿਹੜਾ ਪਾਣੀ ਸੂਏ 'ਚ ਆਉਂਦਾ ਤੇ ਕਿੰਨਾ ਡੱਕਾ ਡੌਲਾ ਆਉਂਦਾ, ਉਹ ਸਾਰਾ ਟੈਂਕੀ ਦੇ ਵਿੱਚ ਪੈ ਗਿਆ, ਉਹ ਜ਼ਿਮੀਂਦਾਰ ਪੀਊਗਾ ਕਿਵੇਂ?
ਹੂੰ ਸਹੀ ਗੱਲ ਹੈ।
ਇਸ ਗੱਲ ਦਾ ਵੀ ਤੁਸੀਂ ਸੋਚੋ।
Gurpreet Bnawali ਨਹੀਂ ਆ ਰਹੇ ਇੱਥੇ ਨਿਗਾਹ ਮਾਰਨ ਕਿ ਅਸੀਂ ਜ਼ਿਮੀਂਦਾਰਾਂ ਦਾ ਹਾਲ ਚਾਲ ਪੁੱਛੀਏ? ਇੱਕ ਤਾਂ ਕਹਿੰਦੇ ਫੋਟੋ ਖਿਚਾਉਣ ਲਈ ਬੜੇ ਆ ਜਾਂਦੇ ਨੇ, ਫੋਟੋਆਂ ਲਈ ਵੀ ਨਹੀਂ ਆ ਰਿਹਾ ਕੋਈ?
ਨਾ ਨਾ, ਇੱਥੇ ਕੋਈ ਨਹੀਂ, ਨਾ ਫੋਟੋ ਲਿਆ ਗਿਆ, ਨਾ ਕੋਈ ਕਿਸਾਨ ਬਨਾਲੀ ਵਾਲਾ ਆਇਆ, ਤੇ ਕੋਈ ਮਤਲਬ ਆਪਦੀਆਂ ਵੋਟਾਂ 'ਚ ਹੀ ਪਹਿਲਾਂ ਫਿਰ ਦੁਬਾਰੇ ਫੇਰ ਗੱਲਾਂ ਕਰਦੇ ਆ, ਉਧਰ ਹੀ ਉਲਝੇ ਫਿਰਦੇ ਨੇ।
ਹੂੰ ਉਧਰ ਹੀ ਉਲਝੇ,
ਹਾਂ ਵੀ ਅਸੀਂ ਜਿੱਤ ਜਾਈਏ, ਅਸੀਂ ਦੁਬਾਰੇ ਸਰਕਾਰ ਬਣਾ ਲਈਏ, ਅਸੀਂ ਬਸ ਸਾਡੀਆਂ ਐਂ ਪਾਵਰਾਂ ਹੋ ਜਾਣ, ਆਹ ਪਾਵਰਾਂ ਹੋ ਜਾਣ, ਵੀ ਜ਼ਿਮੀਂਦਾਰ ਬੰਨੀ ਕੋਈ ਝਾਕਦਾ ਨਹੀਂ।
ਕੋਈ ਝਾਕਦਾ ਨਹੀਂ।
ਆਹ ਗੱਲ ਹੈ। ਹਾਂ।
ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ?
ਹੂੰ।
ਕਿੰਨੇ ਦਿਨਾਂ ਤੋਂ ਬੈਠੇ ਹੋ?
ਦੂਜਾ ਦਿਨ।
ਤੀਜਾ ਦਿਨ?
ਦੂਜਾ।
ਦੂਜਾ ਦਿਨ, 2 ਦਿਨ ਹੋ ਗਏ।
ਕੱਲ੍ਹ ਲਿਆਏ।
ਫਿਰ ਇੱਥੇ ਬਹਿ ਰਹੇ ਹੋ, ਰਾਤ ਨੂੰ ਫਿਰ ਦੂਜਾ ਬੰਦਾ ਵੀ ਆਉਂਦਾ ਕਿ ਤੁਸੀਂ ਬੈਠੇ ਰਹਿੰਦੇ ਹੋ?
ਨਾ ਆਉਂਦਾ, ਦੂਜਾ ਬੰਦਾ ਆਉਂਦਾ, ਮੈਂ ਤਾਂ ਦਿਨੇ ਦਿਨੇ ਰਹਿਣਾ।
ਅੱਛਾ ਅੱਛਾ, ਔਖਾ ਨਹੀਂ ਹੈਗਾ?
ਰਾਤ ਔਖਾ ਹੀ ਔਖਾ ਹੁਣ, ਮੈਂ ਤਾਂ ਰਹਿ ਨਹੀਂ ਸਕਦਾ ਇੱਥੇ, ਆਪਰੇਸ਼ਨ ਹੋਇਆ।
ਹੂੰ ਅੱਛਾ ਅੱਛਾ ਅੱਛਾ।
ਹਾਂ।
ਇਸ ਹਾਲਾਤ 'ਚ ਵੀ ਬੈਠੇ ਹੋਏ ਕਿ ਆਪਰੇਸ਼ਨ ਹੋਇਆ, ਕਿਉਂਕਿ ਇੱਕ ਤਾਂ ਰੈਸਟ ਕਰਨੀ ਹੁੰਦੀ ਹੈ, ਉਹ ਦਿਨਾਂ 'ਚ ਵੀ ਤੁਸੀਂ ਇੱਥੇ ਬੈਠ ਕੇ ਮੰਡੀ 'ਚ ਆਪਣੀ ਕਣਕ ਦੀ ਰਾਖੀ ਬੈਠੇ ਹੋਏ ਹੋ, ਇੰਨਾ ਡਰ, ਇੰਨੀ ਟੈਨਸ਼ਨ।
ਹੂੰ। ਹਾਂ, ਬਹਿਣਾ ਹੀ ਪੈਣਾ। ਹਾਂ।
ਹੂੰ
ਇੱਕ ਤਾਂ ਇੱਥੇ ਤੜਕੇ 4 ਵਜੇ ਜਨਾਨੀਆਂ ਬੜੀਆਂ ਆਉਂਦੀਆਂ ਇੱਥੇ, ਉਹਦਾ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਸਰਕਾਰ ਉਹਨੂੰ ਰੋਕਦੀ ਨਹੀਂ।
ਅੱਛਾ। ਹੂੰ
ਸਵੇਰੇ ਜਦੋਂ 4 ਵਜੇ ਆਉਂਦੇ ਨੇ, 4 ਵਜੇ ਇੱਥੇ ਹਰ ਇੱਕ ਨੂੰ ਉੱਠ ਕੇ ਬਹਿਣਾ ਪੈਂਦਾ, ਉਨੀ ਤਾਂ ਲੈ ਜਾਂਦੀਆਂ ਝੋਲੀਆਂ ਭਰ ਕੇ।
ਹੂੰ ਅੱਛਾ।
ਹਾਂ, ਉੱਧਰੋਂ ਮੱਛਰ ਲੜਦਾ ਸਾਰੀ ਰਾਤ ਇੱਥੇ।
ਬਿਲਕੁਲ ਬਿਲਕੁਲ। ਹੂੰ
ਅਤੇ ਅੱਜ ਹੁਣ ਇਹਨਾਂ ਦਾ ਬੋਰੀਆਂ ਕੋਣੀ ਗਈਆਂ ਹੈਗੀਆਂ, ਬੋਰੀਆਂ ਤੋਂ ਵੀ ਔਖੇ ਨੇ।
ਹੂੰ ਅੱਛਾ, ਬਾਰਦਾਨਾ ਵੀ ਨਹੀਂ ਹੈਗਾ।
ਅੱਜ ਬਾਰਦਾਨਾ ਕੋਣੀ ਗਾ, ਮੰਗ ਕੇ ਲਿਆਂਦਾ ਕਿਸੇ ਤੋਂ ਇੱਕਾ ਗੱਠ ਜੀ ਇਹਨਾਂ ਉਹ ਹੜਤਾਲ ਕਰਕੇ।
ਹੂੰ ਕਿਉਂ ਐਨੀ ਢਿੱਲੀ ਕਿਉਂ ਚੱਲ ਰਹੀ ਹੈ ਸਰਕਾਰ ਫਿਰ?
ਕੀ ਪਤਾ ਹੁਣ ਇਹਨਾਂ ਨੂੰ ਪਤਾ ਹੋਵੇਗਾ।
ਹੂੰ ਤੁਸੀਂ ਕਹਿੰਦੇ ਨਹੀਂ, ਤੁਹਾਡੇ ਤਾਂ MLA ਸਾਹਿਬ ਹੈਗੇ ਆ gurpreetsinghbanawali, ਉਹਨਾਂ ਨੂੰ ਕਹਿੰਦੇ ਨਹੀਂ ਕਿ ਤੁਸੀਂ ਆਹ ਹੱਲ ਕਰੋ ਵੀ ਪਹਿਲਾਂ ਤੁਸੀਂ ਬੜਾ ਕਹਿੰਦੇ ਸੀ?
ਸਰ ਹੁਣ ਅਸੀਂ ਇੱਥੇ ਅਸੀਂ ਤਾਂ ਜਾਈਏ ਤੇ ਫੇਰ ਆਖੀਏ, ਅਸੀਂ ਤਾਂ ਹੁਣ ਆਪਦਾ ਕੰਮ ਤੋਂ ਹੀ ਨਹੀਂ, ਇਹ ਇੱਥੋਂ ਹੀ ਨਹੀਂ ਵੇਲ ਮਿਲਦਾ ਤੇ ਕਿਸੇ ਨੂੰ ਕੀ ਆਖਣਾ ਸੀ।
ਇੱਥੋਂ ਨਹੀਂ ਵੇਲ ਮਿਲਦੀ। ਬਿਲਕੁਲ ਬਿਲਕੁਲ।
ਉਹਦਾ ਹਰ ਇੱਕ ਨੂੰ ਹੀ ਫਿਕਰ ਹੋਣਾ ਚਾਹੀਦਾ ਜਿਹੜੇ
ਜਿਹੜੇ ਕਹਿੰਦੇ ਕਿ ਕਿਸਾਨਾਂ ਦੇ ਨਾਲ ਆ।
ਹਾਂ, ਸਰਕਾਰ ਨੂੰ ਚਾਹੀਦਾ ਫਿਕਰ ਜੇ ਇੱਥੇ ਮਾਰਕੀਟ ਮੀਟ ਵਾਲਿਆਂ ਨੂੰ ਚਾਹੀਦਾ ਪ੍ਰਬੰਧ ਕਰਨੇ। ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਕੋਈ ਪਾਣੀ ਪੀਣ ਨੂੰ ਨਹੀਂ ਆ, ਘਰੋਂ ਲਿਆਂਦੀ ਬੋਤਲ ਆਵੇ ਭਰ ਕੇ।
ਅੱਛਾ।
ਆਪਦੇ ਘਰੋਂ ਲਿਆਉਣੇ ਆ।
ਅੱਛਾ, ਪਾਣੀ ਦਾ ਵੀ ਪ੍ਰਬੰਧ ਨਹੀਂ ਹੈਗਾ। ਤੇ ਇਹ ਤਸਵੀਰ ਹੈ। ਬਈ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਜੂਸ ਦਾ ਕਰਦਾ ਜੀ।
ਅੱਛਾ, ਹਾਲਾਤ ਠੀਕ ਨੇ ਮੰਡੀ ਦੇ?
ਨਹੀਂ ਜੀ, ਮਾੜੇ ਹੀ ਹੈ, ਪਾਣੀ ਪੀਣ ਨੂੰ ਨਹੀਂ ਹੈਗਾ। ਮੈਂ ਤਾਂ ਆਪ ਪਿਆਸੇ ਮਰੀ ਜਾਂਦਾ ਜੀ।
ਅੱਛਾ।
ਹੋਰ ਜੂਸ ਮੈਂ ਬਣਾਉਣਾ ਜੀ, ਮੇਰੇ ਤੋਂ ਆਪ ਪੀਤਾ ਨਹੀਂ ਜਾਂਦਾ, ਜੀ ਨਹੀਂ ਕਰਦਾ।
ਹੂੰ
ਪਾਣੀ ਲੈਣ ਕਰ ਲਿਆ, ਬੱਚੇ ਨੂੰ ਪਾਣੀ ਮਿਲਿਆ ਨਹੀਂ ਇੱਥੋਂ।
ਹੂੰ
ਮੈਂ ਹਾਰ ਕੇ ਗਰਮ ਪੀਤਾ, ਆਪਦੇ ਡਰਮ ਚੋਂ ਪਾਣੀ ਗਰਮ ਪੀਤਾ ਜੀ।
ਅੱਛਾ।
ਪਾਣੀ ਦਾ ਪ੍ਰਬੰਧ ਨਹੀਂ ਹੈਗਾ ਜੀ।
ਅੱਛਾ, MLA ਸਾਹਿਬਾਨ ਤਾਂ ਕਹਿੰਦੇ ਨੇ ਕਿ ਅਸੀਂ ਬੜਾ ਕੁਝ ਬਦਲ ਰਹੇ ਹਾਂ ਪੰਜਾਬ ਦਾ, ਮੰਡੀਆਂ ਦਾ, ਪੰਜਾਬ ਦੇ ਲੋਕਾਂ ਦਾ, ਅਸੀਂ ਆਮ ਲੋਕ ਹਾਂ। ਫਿਰ ਤੁਹਾਨੂੰ ਆਮ ਲੋਕ ਫਿਰ ਐਵੇਂ ਕਿਉਂ ਕਰ ਰਿਹਾ ਹੈ? ਉਹ ਪਾਣੀ ਵੀ ਨਹੀਂ ਮਿਲ ਰਿਹਾ ਪੀਣ ਨੂੰ ਉਹਨਾਂ ਨੂੰ ਤਾਂ।
ਨਹੀਂ, ਪਾਣੀ ਤਾਂ ਜ਼ਰੂਰੀ ਹੈ ਜੀ। ਪਾਣੀ ਤਾਂ ਕਿਸਾਨਾਂ ਨੂੰ ਵੀ ਚਾਹੀਦਾ, ਗਰੀਬਾਂ ਨੂੰ ਵੀ, ਪੱਲੇਦਾਰਾਂ ਨੂੰ ਵੀ।
ਹੂੰ ਹੂੰ
ਪਾਣੀ ਤਾਂ ਜ਼ਰੂਰੀ ਹੈ ਜੀ।
ਹੂੰ
ਪਾਣੀ ਸਭ ਤੋਂ ਜ਼ਰੂਰੀ, ਪਾਣੀ ਨਹੀਂ ਪੀਣ ਨੂੰ। ਤੜਕੇ ਮੇਰੇ ਕੋਲ ਉੱਥੇ ਵੀ ਆਏ ਸੀ, ਆਂਦੇ ਉਹਦੇ ਯਾਰ ਪਾਣੀ ਪੀਣ ਨੂੰ ਨਹੀਂ ਹੈਗਾ।
ਹੂੰ
ਖਾਲਸਾ ਜਿਹਾ ਕੀ ਆਂਦਾ, ਪਾਣੀ ਪੀਣ ਨੂੰ ਨਹੀਂ ਯਾਰ ਹੈਗਾ, ਸਰਕਾਰ ਪਾਸੇ ਨਹੀਂ।
ਹੂੰ ਬਿਲਕੁਲ।
ਤੇ ਉਹਨੇ ਫਿਰ ਵਿਚਾਰੇ ਨੇ ਮੇਰੇ ਤੋਂ ਜੂਸ ਪੀਤਾ, ਆਂਦਾ ਹੁਣ ਸਰਕਾਰ ਹੁਣ ਆਂਦਾ ਸ਼ਾਂਤੀ ਹੋਈ ਆਂਦਾ।
ਅੱਛਾ।
ਆਂਦਾ ਗੰਦਾ ਪਾਣੀ ਪੀ ਪੀ ਇੱਥੋਂ ਆਂਦਾ ਉਹ ਹੋ ਗਈ।
ਬਿਲਕੁਲ ਬਿਲਕੁਲ। ਤਾਂ ਪਾਣੀ ਗੰਦਾ ਹੈ, ਕੋਈ ਹਾਲਾਤ ਸਹੀ ਨਹੀਂ ਹੈਗੇ।
ਹਾਂ।
ਮੈਂ ਇੱਕ ਵਾਰੀ ਇੱਧਰ ਤਸਵੀਰ ਦਿਖਾਵਾਂਗਾ ਕਿਉਂਕਿ ਸਾਰੇ ਕੰਮ ਵੀ ਕਰ ਰਹੇ ਨੇ, ਕਿਉਂਕਿ ਇੱਕ ਮਾੜਾ ਹਾਲ ਹੁੰਦਾ ਜਦੋਂ ਧੁੱਪ ਪੈਂਦੀ ਆ, ਕੰਮ ਕਰਦੇ ਨੇ ਸਾਰੇ, ਉਹਨਾਂ ਦਾ ਵੀ ਬਹੁਤ ਮਾੜਾ ਹਾਲ ਹੁੰਦਾ। ਤੇ ਇੱਥੇ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਠੀਕ ਠਾਕ ਵਧੀਆ ਜੀ।
ਅੱਛਾ, ਕਿਵੇਂ ਕਾਰਗੁਜ਼ਾਰੀ ਹੈ ਸਰਕਾਰ ਦੀ? ਕਹਿੰਦੇ ਇੱਕ ਤਾਂ ਪਾਣੀ ਨਹੀਂ ਹੈਗਾ ਪੀਣ ਨੂੰ, ਹੋਰ ਕਿਹੜੀਆਂ-ਕਿਹੜੀਆਂ ਮੁਸੀਬਤਾਂ ਜਿਹੜੀਆਂ ਨੇ ਇੱਥੇ ਲੰਘਣਾ ਪੈਂਦਾ ਜ਼ਿਮੀਂਦਾਰਾਂ ਨੂੰ, ਤੁਸੀਂ ਵੀ ਜਿੰਨੇ ਇੱਥੇ ਕੰਮ ਕਰਦੇ ਹੋ ਸਾਰੇ?
ਲੰਘਣਾ ਕਾਹਦੀਆਂ, ਕੰਮ ਚੱਲੀ ਜਾਂਦਾ ਮਾੜਾ ਮੋਟਾ ਜਿਹੜਾ ਚੱਲਦਾ। ਹੁਣ ਗੱਠਾਂ ਬਾਰਦਾਨਾ ਕਮੀ ਆ ਜਾਂਦੀ ਕਈ ਵਾਰੀ, ਅੱਜ ਬੰਦ ਹੈ ਕੰਮ, ਬਾਰਦਾਨਾ ਘੱਟ ਅੱਜ,
ਹੂੰ ਹੂੰ ਕਿਉਂ ਅਜਿਹਾ ਕਿਉਂ?
ਹੜਤਾਲ ਧੂੜ ਕਰ ਰੱਖੀ ਹੈ।
ਅੱਛਾ। ਅੱਛਾ, ਜਿਹੜੇ ਪਾਣੀ ਦੀ ਕਮੀ ਆ, ਹੋਰ ਚੀਜ਼ਾਂ, ਜੇ ਮੀਂਹ ਪੈਣ ਲੱਗ ਗਿਆ ਫਿਰ ਉਹਦਾ ਕੀ ਪ੍ਰਬੰਧ ਹੈ?
ਹਾਂਜੀ।
ਫਿਰ ਐਵੇਂ ਭੇਜਦਾ ਰਹਿੰਦਾ ਸਾਰਾ?
ਕੋਈ ਪ੍ਰਬੰਧ ਨਹੀਂ, ਤਰਪਾਲਾਂ ਹੁੰਦੀਆਂ, ਜ਼ਿਮੀਂਦਾਰ ਆਪਦਾ ਘਰੋਂ ਘਰੀ ਲਿਆਉਂਦੇ ਆ ਤੇ ਕੋਈ ਆੜ੍ਹਤੀ ਦੇ ਦਿੰਦੇ ਤਰਪਾਲਾਂ, ਮਾੜਾ ਮੋਟਾ ਟਿਕਾ ਕਰ ਦਿੰਦੇ, ਹੋਰ ਕੀ ਹੋਣਾ।
ਹੂੰ ਹੂੰ ਅੱਛਾ, ਲੇਬਰ ਦੇ ਕੋਈ ਪੈਸੇ ਦੇ ਵਿੱਚ ਵਾਧਾ ਜਾਂ ਕੋਈ ਇਦਾਂ ਹੈ ਕੋਈ ਇਹਨਾਂ ਦੇ ਵਿੱਚ ਵੀ?
ਅਜੇ ਕੋਈ ਨਹੀਂ ਲੇਬਰ ਦਾ ਵਾਧਾ, ਪਹਿਲਾਂ ਵਾਲਾ ਚੱਲੀ ਜਾਂਦਾ ਸਿਸਟਮ ਅਜੇ।
ਹੂੰ ਸਰਕਾਰ ਵੱਲੋਂ ਕੋਈ ਮਦਦ ਹੋ ਰਹੀ ਹੈ ਇੱਥੇ ਆ ਕੇ? ਕੋਈ MLA ਸਾਹਿਬਾਨ ਮਿਲਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹੋਏ ਆ, ਵੀ ਤੁਹਾਨੂੰ ਅਸੀਂ ਪਾਣੀ ਦਿੰਦੇ ਆ, ਜਿਵੇਂ ਪਾਣੀ ਦੀ ਕਮੀ ਆ, ਮੀਂਹ ਪੈਂਦਾ ਤਾਂ ਉਹ ਚੀਜ਼ਾਂ ਆਉਂਦੇ ਆ ਇੱਥੇ, ਕਹਿੰਦੇ ਆ ਤੁਹਾਨੂੰ ਕਿ ਅਸੀਂ ਨਾਲ ਖੜੇ ਹੋਏ ਆ?
ਬਸ ਖੜਨਾ ਕਿਹਨੇ, ਮਾਰਕੀਟ ਵਾਲੇ ਕਹਿ ਜਾਂਦੇ ਬਸ, ਉਦੋਂ ਬਾਅਦ ਕਿਸੇ ਨੇ ਆਉਣਾ, ਕੋਈ ਨਹੀਂ ਆਉਂਦਾ ਮਗਰੋਂ।
ਹੂੰ ਅੱਛਾ, ਮਾਰਕੀਟ ਦੇ ਅੰਡਰ ਆਂਦੀ ਏ?
ਹਾਂ ਹਾਂ, ਮਾਰਕੀਟ ਅੰਦਰ ਹੀ ਬਸ ਉਹੀ ਕਰਦੇ ਹੱਲ, ਜੇ ਕਰਨਾ ਟੂਟੀ ਪਾਣੀ ਵੇ ਤਾਂ ਉੱਧਰ ਹੀ ਕਰਨਗੇ ਉਹੀ।
ਹੂੰ ਹੂੰ ਇੱਥੇ ਤਾਂ ਕਿਤੇ ਦਿਖ ਨਹੀਂ ਰਹੀ ਪਾਣੀ ਦੀ ਕੋਈ ਸੁਵਿਧਾ, ਉਹ ਕੌਣ ਕੌਣ ਕਰਵਾਏਗਾ ਉਹਦਾ?
ਮਾਰਕੀਟ ਵਾਲੇ ਨੂੰ ਕਹਿਣਗੇ ਤਾਂ ਮਾਰਕੀਟ ਵਾਲੇ ਫੇਰ ਕਰਾਉਣਗੇ ਪ੍ਰਬੰਧ।
ਹੂੰ ਬਿਲਕੁਲ।
ਹਾਂਜੀ।
ਅੱਛਾ ਬਈ, ਤੁਸੀਂ ਕੀ ਉਹ ਆਜੇ ਡਰਦੇ ਕਾਹਨੂੰ ਬਈ? ਹੈਗਾ ਪਾਣੀ ਪੂਣੀ ਦਾ ਪ੍ਰਬੰਧ?
ਕਿਹੜਾ ਪਾਣੀ ਦਾ ਪ੍ਰਬੰਧ ਭਰਾ? ਉਹਨਾਂ ਇੱਧਰ ਬੁਲਾ ਯਾਰ।
ਹੈਗਾ ਇੱਥੇ ਪਾਣੀ ਕੋਈ?
ਆਪਾਂ ਨੂੰ ਭਰਾ।
ਪੀਂਦਾ ਨਹੀਂ ਪਾਣੀ ਤੂੰ?
ਪਾਣੀ ਤਾਂ ਪੀਣੇ, ਤੌੜਿਆਂ ਵਾਲੀਆਂ ਫਿਰਦੀਆਂ ਵਿਚਾਰੀਆਂ। ਕੋਈ ਟੂਟੀ ਦਾ ਪ੍ਰਬੰਧ ਤਾਂ ਇਕੱਠਾ ਹੈ ਹੀ ਨਹੀਂ ਵੀ ਇਕੱਠਾ ਹੁੰਦਾ ਵੀ ਪਾਣੀ।
ਹੂੰ ਹੂੰ
ਤੌੜਿਆਂ ਵਾਲੀਆਂ ਫਿਰਦੀਆਂ ਹੈਗੀ।
ਅੱਛਾ, ਹੋਰ ਕੀ ਜਿਹੜਾ ਸਰਕਾਰ ਦੀ ਕਮੀ ਹੈ ਇੱਥੇ, ਕਿ ਸਰਕਾਰ ਕਹਿੰਦੀ ਦਾਅਵੇ ਕਰਦੀ ਸੀ ਕਿ ਅਸੀਂ ਤੁਹਾਡੇ ਨਾਲ ਖੜੇ ਹੋਏ ਹਾਂ?
ਉਹ ਯਾਰ ਤੂੰ ਇਹਨਾਂ ਨੂੰ ਬੁਲਾ ਮੇਰਾ ਉਹ ਤੂੰ ਇੱਧਰ ਬੁਲਾ।
ਟੈਨਸ਼ਨ 'ਚ ਆ?
ਮੈਂ ਟੈਨਸ਼ਨ ਜਾ।
ਕਿਹਦੀ ਟੈਨਸ਼ਨ ਆ?
ਟੈਨਸ਼ਨ ਤਾਂ ਕਾਹਦੀ ਆ।
ਫੇਰ ਬਿਲਕੁਲ। ਅੱਛਾ, ਤੁਹਾਨੂੰ ਕੀ ਪ੍ਰੋਬਲਮ ਆਉਂਦੀ ਆ ਬਈ? ਖਾਸ ਤੌਰ ਤੇ ਲੇਬਰ ਨੂੰ ਵੀ ਕਹਿੰਦੇ ਜਦੋਂ ਧੁੱਪ 'ਚ ਕੰਮ ਕਰਦੇ ਹੋ ਪਾਣੀ ਦੀ ਬੜੀ ਲੋੜ ਹੁੰਦੀ ਹੈ। ਕਿਹੜੀਆਂ ਕਿਹੜੀਆਂ ਪ੍ਰੋਬਲਮ ਆਉਂਦੀਆਂ ਨੇ ਤੁਹਾਨੂੰ?
ਜ਼ਿਆਦਾ ਪਾਣੀ ਦੀ ਦਿੱਕਤ ਆਉਂਦੀ ਹੈਗੀ ਸਾਨੂੰ ਵੈਸੇ, ਜਿਵੇਂ ਪਸ਼ੂ ਵਗੈਰਾ ਆਉਂਦੇ ਹੈਗੇ ਚਾਰ ਚੁਫੇਰੇ, ਉਹਦੀ ਕੋਈ ਸੁਵਿਧਾ ਹੈ ਨਹੀਂ ਗੀ।
ਬਿਲਕੁਲ। ਅੱਛਾ, ਪਸ਼ੂ ਫਿਰ ਇੱਥੇ ਕਣਕ ਨੂੰ ਵੀ ਮੂੰਹ ਮਾਰਦੇ ਆ, ਫਿਰ ਗੱਟੇ ਗੁੱਟੇ ਪਾੜਦੇ
ਹਾਂ, ਗੱਟੇ ਗੁੱਟੇ ਪਾੜ ਦਿੰਦੇ ਆ ਜੀ, ਕਾਫੀ ਨੁਕਸਾਨ ਕਰ ਦਿੰਦੇ ਹੈਗੇ ਜ਼ਿਮੀਂਦਾਰ ਭਰਾਵਾਂ ਦਾ ਤੇ ਸਾਨੂੰ ਬਹੁਤ ਇਸ 'ਚ ਦਿੱਕਤ ਆਉਂਦੀ ਹੈਗੀ ਜੀ।
ਤਾਂ ਬਿਲਕੁਲ ਇਹ ਅਨਾਜ ਮੰਡੀ ਹੈ ਸਰਦੂਲਗੜ੍ਹ ਦੀ। ਤਾਂ ਇੱਥੇ ਕੋਈ ਪ੍ਰਬੰਧ ਤਾਂ ਵੈਸੇ ਹੈ ਨਹੀਂ, ਕੋਈ ਸ਼ੈੱਡ ਨਹੀਂ ਹੈਗਾ ਜਾਂ ਕੋਈ ਹੋਰ ਸਿਰ ਦੇ ਉੱਤੇ, ਤੇ ਜ਼ਿਮੀਂਦਾਰ ਬੈਠੇ ਹੋਏ ਨੇ। ਪਾਣੀ ਕਹਿੰਦੇ ਅਸੀਂ ਆਪ ਦਾ ਲੈ ਆਉਂਦੇ ਆ ਘਰੋਂ ਤੇ ਉਹਦੇ ਨਾਲ ਹੀ ਥੋੜਾ ਟਾਈਮ ਪਾਸ ਕਰਦੇ ਆ। ਤਾਂ ਕਿਤੇ ਕਿਤੇ ਪੱਖਾ ਲੱਗਿਆ ਹੋਇਆ, ਕਿਤੇ ਨਹੀਂ ਲੱਗਿਆ। ਤਾਂ ਬੜੀਆਂ ਚੀਜ਼ਾਂ ਨੇ, ਤੋਲ ਦੋ ਦੋ ਤਿੰਨ ਤਿੰਨ ਚਾਰ ਦਿਨ ਨਹੀਂ ਲੱਗਦਾ, ਬਾਰਦਾਨਾ ਨਹੀਂ ਹੁੰਦਾ, ਬੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇਖਦੇ ਨੇ। ਤੇ ਜ਼ਿਮੀਂਦਾਰ ਜਿਹੜੇ ਨੇ ਆਪਣੇ ਪਿੰਡਾਂ ਤੋਂ ਜਿਹੜੀ ਕਣਕ ਲੈ ਕੇ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਸਹੀ ਟਾਈਮ ਤੇ ਤੋਲ ਨਹੀਂ ਲੱਗਦਾ, ਪਾਣੀ ਨਹੀਂ ਮਿਲਦਾ ਪੀਣ ਨੂੰ, ਹੋਰ ਬੜੀਆਂ। ਇਹ ਹਰਿਆਣਾ ਵਾਲੇ ਤਾਊ ਆਏ ਨੇ ਹੈਂ। ਤਾਂ ਇਹ ਤਸਵੀਰ ਹੈ ਤੁਹਾਨੂੰ ਦਿਖਾਈ ਹੈ ਅਨਾਜ ਮੰਡੀ ਦੀ। ਤਾਂ ਕੋਈ ਕਹਿ ਰਿਹਾ ਕਿ ਕੰਮ ਨਹੀਂ ਹੋ ਰਹੇ, ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕਹਿ ਰਿਹਾ ਕਿ ਸਭ ਕੁਝ ਪ੍ਰਬੰਧ ਹੈਗੇ ਆ, ਤੋਲ ਹੋ ਰਿਹਾ, ਬਾਰਦਾਨਾ ਆ ਰਿਹਾ, ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਪਰ ਇਹ ਤਸਵੀਰ ਬੜਾ ਕੁਝ ਕਹਿ ਰਹੀ ਹੈ, ਜਿਨ੍ਹਾਂ ਦੇ ਇਲਜ਼ਾਮ ਨੇ ਪੰਜਾਬ ਸਰਕਾਰ ਦੇ ਉੱਤੇ, MLA ਸਾਹਿਬਾਨਾਂ ਦੇ ਉੱਤੇ ਕਿ ਇਹ ਚੀਜ਼ਾਂ ਇਸ ਤਰੀਕੇ ਨਾਲ ਹੋ ਰਹੀਆਂ ਨੇ। ਅਸੀਂ ਤੁਹਾਡੇ ਨਾਲ ਸਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸਲ ਦੇ ਵਿੱਚ ਗਰਾਊਂਡ ਜ਼ੀਰੋ ਦੇ ਉੱਤੇ ਰਿਐਲਿਟੀ ਚੈੱਕ ਕੀ ਹੈ।